ਸ਼ਲੋਕ ਮਹੱਲਾ ਪਹਿਲਾ। ਚੋਰਾ ਜਾਰਾ ਰੰਡੀਆ।
ਸਿੱਧ ਗੁਰੂ ਸਾਹਿਬ ਦੇ ਕਰਤਾਰਪੁਰ ਸਾਹਿਬ ਦਰਸ਼ਨ ਕਰਨ ਵਾਸਤੇ ਆਏ ਹੈ ਤੇ ਇਹਨਾਂ ਨੂੰ ਮਹਾਰਾਜ ਦੇ ਅੱਗੇ ਪ੍ਰਸ਼ਨ ਕੀਤੇ ਹਨ। ਉਹਨਾਂ ਨੂੰ ਗੁਰੂ ਸਾਹਿਬ ਜੀ ਉੱਤਰ ਦਿੰਦੇ ਹਨ। ਮਹਾਰਾਜ ਕਲਯੁਗ ਦਾ ਵਰਤਾਰਾ ਕਿਹਾ ਜਿਹਾ ਹੋਵੇਗਾ ਤਾਂ ਹਜ਼ੂਰ ਫਰਮਾਉਂਦੇ ਹਨ।
ਸ਼ਲੋਕ ਮਹੱਲਾ ਪਹਿਲਾ। ਚੋਰਾ ਜਾਰਾ ਰੰਡੀਆ।
ਇਹ ਭਾਈ ਚੋਰ ਜਿਹੜੇ ਹਨਗੇ ਚੋਰੀਆਂ ਕਰਨ ਵਾਲੇ, ਤੇ ਯਾਰ ਜਿਹੜੇ ਵਿਭਚਾਰੀ ਹਨਗੇ, ਤੇ ਰੰਡੀਆਂ ਜਿਹੜੀਆਂ ਬੇਸਵਾ ਹਨ,
ਕੁੱਟਣੀਆਂ ਦੀਵਾਨ।
ਜਿਹੜੀਆਂ ਫਫੇ ਕੁੱਟਣੀਆਂ ਹਨ, ਪਤੀਆਂ ਨਾਲੋਂ ਵਿਛੋੜ ਕੇ ਪਰ ਪੁਰਖਾਂ ਨਾਲ ਵਿਭਚਾਰ ਕਰਾਉਣ ਵਾਲੀਆਂ, ਇਹਨਾਂ ਦੀਆਂ ਭਾਈ ਕਚਹਿਰੀਆਂ ਲੱਗਿਆ ਕਰਨਗੀਆਂ। ਇਹੋ ਜਿਹਾ ਸਮਾਂ ਆਵੇਗਾ।
ਬੇਦੀਨਾ ਕੀ ਦੋਸਤੀ।
ਅਤੇ ਜਿਹੜੇ ਧਰਮੇ ਹੋਇਆ ਕਰਨਗੇ ਉਹਨਾਂ ਨਾਲ ਦੋਸਤੀ ਕਰਿਆ ਕਰਨਗੇ, ਅਸੀਂ ਲਾ ਮਜ਼ਹਬ ਆਪਣੇ ਆਪ ਨੂੰ ਕਹਾਇਆ ਕਰਨਗੇ
ਬੇਦੀਨਾ ਕਾ ਖਾਣ।
ਅਤੇ ਬੇਧਰਮਿਆਂ ਦੇ ਨਾਲ ਖਾਣਾ ਖਾਇਆ ਕਰਨਗੇ। ਲਓ ਵੀ ਆਪਾਂ ਹੁਣ ਲਾ ਮਜ਼ਹਬ ਹੋ ਗਏ, ਅਸੀਂ ਸਾਡਾ ਕੋਈ ਮਜ਼ਹਬ ਨਹੀਂ, ਸਾਡਾ ਕੋਈ ਦੀਨ ਨਹੀਂ। ਇਸ ਪ੍ਰਕਾਰ ਦੇ ਆਜ਼ਾਦ ਆਪਣੇ ਆਪ ਨੂੰ ਸੁਤੰਤਰ ਕਹਾਇਆ ਕਰਨਗੇ, ਉਹਨਾਂ ਦਾ ਖਾਣਾ ਖਾਇਆ ਕਰਨਗੇ।
ਸਿਫਤੀ ਸਾਰ ਨਾ ਜਾਣਨੀ।
ਐਸੇ ਪੁਰਖ ਜਿਹੜੇ ਹੈ ਵਾਹਿਗੁਰੂ ਦੀ ਸਿਫਤ ਕਰਨ ਦੀ ਖਬਰ ਹੀ ਨਹੀਂ ਜਾਣਨਗੇ, ਭਗਤੀ ਨਹੀਂ ਕਰਨ ਜਾਣਨਗੇ। ਉਹ ਹਰ ਵਕਤ ਸ਼ੈਤਾਨੀਆਂ 'ਚ ਹੀ ਭਾਈ ਵਸਦੇ ਰਿਹਾ ਕਰਨਗੇ।
ਸਦਾ ਵਸੈ ਸੈਤਾਨ।
ਇਹੋ ਜਿਹੇ ਪੁਰਖ ਹੋਣਗੇ। ਇਹ ਜਦੋਂ ਬਚਨ ਕੀਤੇ ਤਾਂ ਇਸ ਦਾ ਫੇਰ ਪ੍ਰਸ਼ਨ ਸਿੱਖਾਂ ਨੂੰ ਮਹਾਰਾਜ ਅੱਗੇ ਕੀਤਾ।
ਚੋਰਾ ਜਾਰਾ ਰੰਡੀਆ।
ਹੇ ਮਹਾਰਾਜ, ਚੋਰ ਕੌਣ ਹਨ? ਚੋਰ ਇੱਕ ਤਾਂ ਭਾਈ ਧਨ ਚੁਰਾਉਣ ਵਾਲੇ ਹੈ, ਇੱਕ ਚੋਰ ਜਿਹੜੇ ਹਨਗੇ ਆਪਦੇ ਔਗਣਾਂ ਨੂੰ ਅੰਦਰ ਲੁਕੋ ਕੇ ਰੱਖਣ ਵਾਲੇ ਹੈ, ਇੱਕ ਚੋਰ ਕਿਸੇ ਦੀ ਕਵਿਤਾ ਚੁਰਾ ਕੇ ਆਪਦਾ ਨਾਮ ਪਾਉਣ ਵਾਲੇ ਹੈ, ਇੱਕ ਸਾਧ ਸੰਗਤ ਜੀ ਪਰਮੇਸ਼ਰ ਦੇ ਨਾਮ ਜਪਣ ਤੋਂ ਜਿਹੜੇ ਤੇ ਤਸਕਰ ਜੋ ਨਾਮ ਨਾ ਲੇਵੇ ਵਾਸੇ ਕੋਟ ਪੰਚਾਸਾ, ਪਰਮੇਸ਼ਰ ਦੇ ਨਾਮ ਤੋਂ ਚਿੱਤ ਨੂੰ ਚੁਰਾਉਣ ਵਾਲੇ, ਇਸ ਪ੍ਰਕਾਰ ਦੇ ਚੋਰ ਹਨ ਚਾਰ ਪ੍ਰਕਾਰ ਦੇ। ਅਤੇ ਯਾਰ ਨਾਮ ਵਿਭਚਾਰੀਆਂ ਦਾ ਹੈ, ਵਿਭਚਾਰੀ ਪੁਰਖ ਹੈ। ਇੱਧਰ ਜਿਹੜੇ ਦੇਵੀ ਦੇਵਤਿਆਂ ਦੀ ਉਪਾਸਨਾ ਕਰਦੇ ਹੈ ਉਹ ਵਿਭਚਾਰੀ ਆਦਮੀ ਹੈ। ਵਾਹਿਗੁਰੂ ਨੂੰ ਭੁਲਾ ਕੇ, ਪਤੀ ਹੈ ਪਰਮੇਸ਼ਰ, ਉਹਨੂੰ ਭੁਲਾ ਕੇ ਦੇਵੀ ਦੇਵਤਿਆਂ ਦੀ, ਕੋ ਹੰਨੇ ਦੀ, ਕੋ ਬੰਨੇ ਦੀ, ਕੋਈ ਪਹਾੜਾਂ ਵਾਲੀ ਰੰਨੇ ਦੀ, ਢੋਲ ਧਮੱਕਾ ਸਰਵਰ ਦਾ, ਇਹ ਜਿਹੜੇ ਉਪਾਸਨਾ ਕਰਨ ਵਾਲੇ ਉਹ ਯਾਰ ਹਨਗੇ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਲੱਗੇ ਹੋਏ। ਤੇ ਰੰਡੀਆਂ ਨਾਸਤਿਕ ਜਿਹੜੇ ਅਨੀਸ਼ਰਵਾਦੀ ਕਹਿੰਦੇ ਰੱਬ ਹੈ ਹੀ ਨਹੀਂ, ਉਹ ਰੰਡੀਆਂ ਦੀ ਨਿਆਈ ਹਨ, ਬੇਸਵਾ ਦੀ ਨਿਆਈ ਹਨ ਪੁਰਖ।
ਰੰਡੀਆ। ਕੁੱਟਣੀਆਂ ਦੀਵਾਨ।
ਤੇ ਕੁੱਟਣੀਆਂ ਫਫੇ ਕੁੱਟਣੀਆਂ ਹੁੰਦੀਆਂ, ਫਫੇ ਕੁੱਟਣੀਆਂ ਉਹ ਹੁੰਦੀਆਂ ਹਨ ਜਿਹੜੀਆਂ ਸਤਵੰਤੀਆਂ ਬੀਬੀਆਂ ਦਾ ਸਤ ਗੁਆ ਕੇ ਹੋਰ ਪੁਰਖਾਂ ਬੇਗਾਨਿਆਂ ਨਾਲ ਵਿਭਚਾਰ ਕਰਾਉਣ। ਇਸੇ ਪ੍ਰਕਾਰ ਜਿਹੜੇ ਭਾਈ ਧਰਮ ਨੂੰ ਛੁਡਾ ਕੇ ਪਰਮੇਸ਼ਰ ਦਾ Simran ਛੱਡ ਕੇ, ਵਾਹਿਗੁਰੂ ਦੇ ਸਤਸੰਗਤ ਛੱਡ ਕੇ ਜਿਹੜੇ ਹੋਰ ਭੂਤਾਂ ਪ੍ਰੇਤਾਂ ਦੀ ਉਪਾਸਨਾ 'ਚ ਲਾ ਦੇਣ ਵਾਲੀਆਂ, ਇਹ ਫਫੇ ਕੁੱਟਣੀਆਂ ਦੀ ਨਿਆਈ ਹੈ, ਇਹਨਾਂ ਦੀਆਂ ਦੀਵਾਨ ਕਚਹਿਰੀਆਂ ਲੱਗਿਆ ਕਰਨਗੀਆਂ।
ਬੇਦੀਨਾ ਕੀ ਦੋਸਤੀ,
ਤੇ ਜਿਨ੍ਹਾਂ ਦਾ ਦੀਨ ਧਰਮ ਕੋਈ ਨਹੀਂ, ਉਹਨਾਂ ਦਾ ਲੋਕਾਂ ਦੇ ਆਪੋ ਵਿੱਚ ਹੀ ਦੋਸਤੀ ਹੋਇਆ ਕਰੇਗੀ ਨਾਸਤਿਕਾਂ ਦੀ।
ਬੇਦੀਨਾ ਕਾ ਖਾਣ।
ਨਾਸਤਿਕਾਂ ਦਾ ਖਾਣਾ ਖਾਇਆ ਕਰਨਗੇ, ਕਹਿੰਦੇ ਸਾਨੂੰ ਕੀ ਲੱਗ ਗਿਆ। ਕਰਨੈਲ ਇੱਕ ਰਾਮੂ ਵਾਲੇ ਦਾ ਸੀ, ਉਹਨੂੰ ਵਿਭਚਾਰ ਕਰਕੇ ਭੈੜੇ ਥਾਂ ਆਪਣੇ ਚਾਚੇ ਦੀ ਧੀ ਨਾਲ ਕਹਿੰਦਾ ਲੈ ਜੀ ਮੈਂ ਮੈਨਾ ਕਰਕੇ ਵੇਖਿਆ, ਮੈਨੂੰ ਤਾਂ ਪਾਪ ਤਾਂ ਕੋਈ ਨਹੀਂ ਲੱਗਾ। ਇਹ ਸੁਣ ਕੇ ਫਿਰ ਬਾਕੀ ਦੇ ਬੜੇ ਕੌਮੀ ਨੇ ਸ਼ਰਮਿੰਦੇ ਹੋਏ, ਕਹਿੰਦੇ ਇਹ ਤਾਂ ਸਾਡੇ ਕਦਰ ਹੀ ਮਾਰਤੀ ਲੋਕਾਂ 'ਚ। ਸੋ ਇਸ ਪ੍ਰਕਾਰ ਲੜਕੀ ਜ਼ਹਿਰ ਖਾ ਕੇ ਫਿਰ ਮਰ ਗਈ, ਇਸ ਤਰ੍ਹਾਂ ਦੀ ਹਾਲਤ ਹੋਈ। ਇਹੋ ਜਿਹੇ ਖਾਣੇ ਖਾਂਦੇ ਹਨ।
ਸਿਫਤੀ ਸਾਰ ਨਾ ਜਾਣਨੀ,
ਇਹੋ ਜਿਹੇ ਪੁਰਖ ਵਾਹਿਗੁਰੂ ਦੀ ਸਿਫਤ ਕਰਨ ਦੀ ਸਾਰ ਉੱਕਾ ਹੀ ਨਹੀਂ ਜਾਣਦੇ ਹਨ।
ਸਦਾ ਵਸੈ ਸੈਤਾਨ।
ਸਦਾ ਹਰ ਵਕਤ ਸ਼ੈਤਾਨ ਚੰਚਲਤਾਈਆਂ 'ਚ ਹੀ ਵਸਦੇ ਹਨ।
ਗਦਹੋ ਚੰਦਨ ਖੌਲੀਐ,
ਮਰਦਾਨੇ ਕੋਲੋਂ ਬੋਲ ਪਿਆ, ਮਹਾਰਾਜ ਜੀ ਜੇ ਸਮਝਾਈਏ ਤਾਂ ਸਮਝ ਹੀ ਜਾਣਗੇ ਕਿ ਨਹੀਂ? ਤਾਂ ਮਹਾਰਾਜ ਸਾਹਿਬ ਕਹਿੰਦੇ ਨੇ, ਹੇ ਭਾਈ ਮਰਦਾਨਿਆਂ,
ਗਦਹੋ ਚੰਦਨ ਖੌਲੀਐ,
ਜੇ ਗਧੇ ਦੇ ਚੰਨਣ ਖੌਲੀਏ ਘਸਾ ਕੇ ਲਾ ਦਈਏ,
ਭੀ ਸਾਹੂ ਸਿਉ ਪਾਣ।
ਗੰਗਾ ਜਲ ਨਾਲ ਇਸ਼ਨਾਨ ਕਰ ਲਈਏ, ਗਧੇ ਦਾ ਕਰਾ ਦਈਏ, ਤੇ ਫਿਰ ਉਹਦੇ ਚੰਨਣ ਘਸਾ ਦਈਏ ਵੀ ਲੈ ਹੁਣ ਤੈਨੂੰ ਮਹਿਕ ਲਾਤੀ ਹੈ, ਤੂੰ ਹੋਰ ਪਾਸੇ ਨਾ ਜਾਈਂ। ਉਹਨੂੰ ਉਹ ਚੰਨਣ ਜਿਹੜਾ ਹੈ ਉਹ ਨਰਮ ਤੇ ਖੁਸ਼ਬੂਦਾਰ ਪਸੰਦ ਨਹੀਂ ਹੈ।
ਭੀ ਸਾਹੂ ਸਿਉ ਪਾਣ।
ਫਿਰ ਵੀ ਉਹ ਸੁਆਹ ਦੇ ਨਾਲ ਹੀ ਪ੍ਰੇਮ ਹੁੰਦਾ। ਸਾਹੂ ਸ਼ਾਹੀ ਸਾਹ ਦੇ ਨਾਲ ਹੀ ਸਾਹ ਪਾਣ ਪੈਣਾ ਖੁਸ਼ ਰਹਿੰਦਾ, ਸੁਆਹ ਵਿੱਚ ਹੀ ਜਾ ਕੇ ਪ੍ਰੀਤ ਹੈ ਉਸਦੀ, ਉਹਦੇ ਵਿੱਚ ਜਾ ਕੇ ਪਾ ਲੈਂਦਾ, ਲਿਟਦਾ ਹੈ ਸੁਆਹ ਦੇ ਵਿੱਚ ਹੀ। ਇਸੇ ਪ੍ਰਕਾਰ
ਗਦਹੋ ਚੰਦਨ ਖੌਲੀਐ,
ਗਧੇ ਦੀ ਨਿਆਈ ਜਿਹੜੇ ਆਲਸੀ ਆਦਮੀ ਹੈ ਜਾਂ ਗਧੇ ਦੀ ਨਿਆਈ ਜਿਹੜੇ ਕਾਮੀ ਪੁਰਸ਼ ਹੈ, ਉਹਨਾਂ ਨੂੰ ਵਿਰਾਗ ਦੇ ਬਚਨ ਜਿਹੜੇ ਸੁਣਾਉਣੇ ਹੈ, ਇਹ ਚੰਨਣ ਘਸਾ ਕੇ ਲਾ ਦਈਏ ਤੇ ਤੀਰਥ ਆਦਿਕਾਂ ਦੇ ਇਸ਼ਨਾਨ ਗੰਗਾ ਜਲ 'ਚ ਇਸ਼ਨਾਨ ਕਰਾ ਦਈਏ।
ਭੀ ਸਾਹੂ ਸਿਉ ਪਾਣ।
ਫੇਰ ਵੀ ਕਹਿੰਦੇ ਸਾਹੂ ਵਿਸ਼ੇ ਰੂਪੀ ਸੁਆਹ ਦੇ ਨਾਲ ਪ੍ਰੀਤੀ ਹੈ, ਉਹ ਵਿਸ਼ਿਆਂ ਰੂਪੀ ਸੁਆਹ ਵਿੱਚ ਹੀ ਪਾਣਾ ਪਾਉਣਾ ਕਰਦਾ, ਆਪਣੇ ਆਪ ਨੂੰ ਵਿੱਚੇ ਲਿਟਦਾ ਹੈ।
ਨਾਨਕ ਕੂੜੈ ਕੱਤਿਐ,
ਮਹਾਰਾਜ ਜੀ ਉਹ ਕਹਿੰਦੇ ਅਸੀਂ ਤਾਂ ਬ੍ਰਹਮ ਵੇਤੇ ਹਾਂ, ਅਸੀਂ ਸਰਵਣ ਕਰਦੇ ਹਾਂ, ਮੰਨਣ ਕਰਦੇ ਹਾਂ, ਨਿਧਿਆਸਨ ਕਰਦੇ ਹਾਂ। ਮਹਾਰਾਜ ਕਹਿੰਦੇ ਗੁਰਸਿੱਖੋ ਉਹਨਾਂ ਨੂੰ ਵੇਖ ਕੇ ਕੀ ਪਰਚਦੇ ਹੋ? ਜਿਸ ਪ੍ਰਕਾਰ ਇੱਕ ਜੁਲਾਹੇ ਨੂੰ ਗਰੀਬੀ ਆ ਗਈ ਤੇ ਬਹੁਤ ਦੁਖੀ ਹੋਇਆ ਗਰੀਬੀ ਕਰਕੇ। ਉਹਨੇ ਕਿਹਾ ਕੋਈ ਯਤਨ ਕਰੀਏ। ਇੱਕ ਪਾਤਸ਼ਾਹ ਬਾਹਲਾ ਸ਼ਰਾਬੀ ਸੀ, ਹਰ ਵਕਤ ਸ਼ਰਾਬ ਦਾ ਦੌਰ ਹੀ ਉੱਡਦਾ ਰਹਿੰਦਾ ਸੀ। ਇਹਨੇ ਕਿਹਾ ਇਹਨੂੰ ਚੱਲ ਸਲਾਮ ਕਰੀਏ ਜੇ ਕੁਛ ਮਿਲ ਜੇ। ਉਹ ਪਾਤਸ਼ਾਹ ਸ਼ਰਾਬ ਦਾ ਰੱਜਿਆ ਹੋਇਆ ਸੀ, ਉਹਨੂੰ ਜਾ ਸਲਾਮ ਕੀਤੀ। ਪਾਤਸ਼ਾਹ ਕਹਿੰਦਾ ਆ ਵੀ ਕਿਵੇਂ ਆਇਆ? ਕਹਿੰਦੇ ਸਲਾਮਤ ਤੇਰੇ ਵਾਸਤੇ ਮੈਂ ਇੱਕ ਪੱਗ ਬਣਾਉਣੀ ਚਾਹੁੰਦਾ, ਜੇ ਮੈਂ ਗਰੀਬ ਮੈਨੂੰ ਕੋਈ ਧਨ ਦੇ ਦਿਓ। ਕਹਿੰਦੇ ਵਜ਼ੀਰ ਨੂੰ ਕਹਿੰਦੇ ਦੁਆਰੇ ਨੂੰ ਖਜ਼ਾਨਚੀ ਨੂੰ 10,000 ਰੁਪਈਆ ਸ਼ਰਾਬ ਦੇ ਰੱਜੇ ਹੋਏ ਨੇ, ਸ਼ਰਾਬ ਦੇ ਰੱਜੇ ਨੂੰ 10,000 ਰੁਪਈਆ ਦਵਾ ਦਿੱਤਾ। ਉਹ ਰੁਪਈਆ ਲੈ ਕੇ ਸਾਧ ਸੰਗਤ ਜੀ ਜੁਲਾਹੇ ਨੂੰ ਵਰਤ ਲਿਆ, ਆਪਦੇ ਮੌਜਾਂ ਮਾਰਨ ਲੱਗ ਗਿਆ, ਮਕਾਨ ਬਣਾ ਲਏ। ਤੇ ਪਾਤਸ਼ਾਹ ਨੇ ਇੱਕ ਦਿਨ 2-3 ਮਹੀਨੇ ਜਦੋਂ ਗੁਜ਼ਰ ਗਏ, ਆਪਣਾ ਖਜ਼ਾਨਚੀ ਭੇਜਿਆ। ਕਹਿੰਦੇ ਜਾ ਪੁੱਛ ਕੇ ਆ, 10,000 ਰੁਪਈਆ ਜੁਲਾਹੇ ਨੇ ਲੈ ਲਿਆ, ਮੇਰੀ ਪੱਗ ਬੁਣੀ ਹੈ ਕਿ ਨਹੀਂ? ਉਹਨੂੰ ਆਉਂਦੇ ਨੂੰ ਵੇਖ ਕੇ ਕੱਤਣ ਲੱਗ ਗਿਆ। ਕਹਿੰਦੇ ਖਜ਼ਾਨਚੀ ਸਾਹਿਬ ਮੈਂ ਆਹ ਦੇਖ ਲਓ ਸੂਤ ਬੜਾ ਬਰੀਕ ਹੈ, ਇਹ ਕਰਦਾ। ਕਹਿੰਦਾ ਮੈਨੂੰ ਦਿਸਦਾ ਨਹੀਂ। ਕਹਿੰਦੇ ਦਿਸਦਾ ਉਹਨੂੰ ਆ ਜਿਹੜਾ ਸਕੇ ਮਾਂ ਪਿਓ ਦਾ ਹੋਵੇ, ਜਿਹੜਾ ਹਰਾਮ ਦਾ ਹੋਵੇ ਉਹਨੂੰ ਨਹੀਂ ਦਿਸਦਾ। ਸੁਣ ਕੇ ਉਹ ਸ਼ਰਮਿੰਦਾ ਹੋ ਗਿਆ, ਮੁੜ ਆਇਆ। ਫੇਰ ਮਹੀਨੇ ਮਗਰੋਂ ਹੋਰ ਭੇਜਿਆ ਬਖਸ਼ੀ, ਉਹ ਗਿਆ, ਉਹਨੂੰ ਵੀ ਉਹ ਗੱਲ ਕਹੀ, ਉਹ ਵੀ ਮੁੜ ਆਇਆ। ਫੇਰ ਤੀਜਾ ਗਿਆ, ਉਹਨੂੰ ਭੇਜਿਆ ਤੇ ਉਹ ਕਹਿੰਦੇ ਐਵੇਂ ਕਾਨੇ ਗੱਡ ਕੇ ਉਦਾਰੇ ਫਿਰਨ ਲੱਗ ਗਿਆ ਤੇ ਵੀ ਤਾਣਾ ਤਣਦਾ। ਉਸੇ ਨੂੰ ਗੱਲ ਕਹੀ, ਉਹਨੂੰ ਵੀ ਕਿਹਾ ਜੀ ਤਾਣਾ ਤਣੀਦਾ ਹੈ। ਫੇਰ ਚੌਥਾ ਆਦਮੀ ਭੇਜਿਆ, ਉਸ ਵੇਲੇ ਚੌਥਾ ਗਿਆ, ਕਹਿੰਦੇ ਜੀ ਕੱਪੜਾ ਬੁਣ ਲਿਆ, ਹੁਣ ਇਹ ਕਛ ਨਾਲ ਮਿਣਦਾ, ਪੱਗ 10 ਗਜ ਦੀ ਹੈ ਕਿ 20 ਗਜ ਦੀ ਹੈ? ਅੱਛਾ ਜੀ, ਤੇ ਚਲੋ ਪਾਤਸ਼ਾਹ ਨੂੰ ਕਹੋ ਕਿ ਚੰਗੀ ਕੋਈ ਸੰਦੂਕੜੀ ਭੇਜੇ ਜਾਂ ਚੰਗੇ ਕੋਈ ਬਕਸ਼ਾ ਭੇਜੇ ਜਿਹਦੇ ਵਿੱਚ ਰੱਖ ਕੇ ਪੱਗ ਲਿਆਵਾਂ। ਪਾਤਸ਼ਾਹ ਨੇ ਸ਼ਰਾਬ ਦੇ ਰੱਜੇ ਨੂੰ ਭੇਜਤੀ, ਸੰਦੂਕੜੀ 'ਚ ਰੱਖ ਕੇ ਐਵੇਂ ਹੀ ਵਿੱਚ ਲੀਰਾਂ ਜਿਹੀਆਂ ਰੱਖ ਕੇ ਆ ਗਿਆ। ਲਿਆ ਕੇ ਸਭਾ 'ਚ ਖੋਲ੍ਹਤੀ। ਕਹਿੰਦਾ ਸਭਾ ਮੇਰੀ ਗੱਲ ਸੁਣੋ ਸਾਰੇ, ਮੈਂ ਇਹ ਪੱਗ ਐਸੀ ਅਚਰਜ ਬਣਾਈ ਹੈ ਜਿਹੜਾ ਆਪਣੇ ਮਾਤਾ ਪਿਤਾ ਦਾ ਪੁੱਤਰ ਹੋਵੇ ਉਹਨੂੰ ਦਰਸ਼ਨ ਹੋਣਗੇ। ਇਹ ਉਹ ਬਖਸ਼ੀ ਤੇ ਖਜ਼ਾਨਚੀ ਉਗਾਹ ਬਣਾ ਲਏ ਜਿਹੜੇ ਅੱਗੇ ਅੱਗੇ ਬਣ ਗਏ ਸੀ। ਸਾਰਿਆਂ ਨੂੰ ਕਹਿੰਦਾ ਕਿਉਂ ਜੀ ਵਜ਼ੀਰ ਸਾਹਿਬ ਦੱਸੋ, ਇਹ ਹਾਂ ਇੱਕ ਠੀਕ ਹੈ। ਫਿਰ ਖਜ਼ਾਨਚੀ ਨੂੰ ਪੁੱਛਿਆ, ਬਖਸ਼ੀ ਨੂੰ ਪੁੱਛਿਆ, ਸਾਰੇ ਉਗਾਹ ਬਣ ਗਏ ਵੀ ਇਹ ਠੀਕ ਹੈ ਜੀ। ਫਿਰ ਪਾਤਸ਼ਾਹ ਨੂੰ ਕਹਿੰਦਾ ਸਲਾਮਤ, ਮੈਂ ਪੱਗ ਸਿਰ 'ਤੇ ਬੰਨ੍ਹਣ ਲੱਗਾ, ਪਰ ਦਿਸੂ ਉਹਨੂੰ ਜਿਹੜਾ ਮਾਂ ਪਿਓ ਦਾ ਹੋਊ।
ਇਹ ਗੱਲ ਪਾਤਸ਼ਾਹ ਨੂੰ ਕਹਿ ਕੇ ਸਿਰ ਉਹਦਾ ਨੰਗਾ ਕਰ ਲਿਆ, ਐਵੇਂ ਹੱਥ ਲਾਲੇ ਲਾਲੇ ਫੇਰੀ ਗਿਆ। ਫੇਰ ਫੂਰ ਕੇ ਹੱਥ ਤੇ ਕਹਿੰਦਾ ਕਿਉਂ ਪਾਤਸ਼ਾਹ ਸ਼ੀਸ਼ਾ ਅੱਗੇ ਰੱਖਤਾ, ਕਹੀ ਕਾ ਪੱਗ। ਪਾਤਸ਼ਾਹ ਵੀ ਸ਼ਰਮ ਦਾ ਮਾਰਿਆ, ਕਹਿੰਦਾ ਵੀ ਕੋਈ ਨੁਕਸ ਨਾ ਹੋਵੇ ਮੇਰੇ 'ਚ। ਕਹਿੰਦਾ ਜੀ ਬੜੀ ਸੋਹਣੀ ਬੱਝੀ ਹੈ। ਸੋ ਇਹ ਉਹ ਨਾਲੇ 10,000 ਰੁਪਈਆ ਠੱਗ ਲਿਆ ਜੁਲਾਹਾ, ਤੇ ਨਾਲੇ ਸਾਰਿਆਂ ਦੇ ਨਾਲ ਕੂੜ ਬੋਲ ਕੇ ਸੱਚਾ ਬਣ ਕੇ ਚਲਿਆ ਗਿਆ। ਉਹ ਪ੍ਰਸੰਗ ਮਹਾਰਾਜ ਸਾਹਿਬ ਦ੍ਰਿਸ਼ਟਾਂਤ ਦਿੰਦੇ ਹਨ ਇੱਥੇ।
ਨਾਨਕ ਕੂੜੈ ਕਤਿਐ,
ਮਹਾਰਾਜ ਕਹਿੰਦੇ ਜਿਹੜਾ ਕਹਿੰਦੇ ਜੁਲਾਹਾ ਮੈਂ ਕੱਟਣਾ ਹੀ ਕੂੜਾ ਝੂਠਾ ਹੀ ਕੱਟਣਾ ਨਾ ਉਸਦਾ।
ਕੂੜਾ ਤਣੀਐ ਤਾਣ।
ਫੇਰ ਕਹਿੰਦਾ ਸੀ ਮੈਂ ਤਾਣਾ ਤਣਦਾ, ਇਹ ਵੀ ਝੂਠਾ ਹੀ ਸੀ ਉਸਦਾ।
ਕੂੜਾ ਕੱਪੜ ਕਛੀਐ,
ਫੇਰ ਕਹਿੰਦਾ ਇਹ ਕੱਪੜਾ ਮਿਣ ਕਰਕੇ ਬੁਣ ਕੇ ਮੈਂ ਕੱਛੀਏ ਮਿਣਦਾ ਹਾਂ ਗਜਾਂ ਨਾਲ, ਇਹ ਵੀ ਉਹਦਾ ਝੂਠਾ ਹੀ ਸੀ।
ਕੂੜਾ ਪਹਿਨਣ ਮਾਣ।
ਜਿਹੜਾ ਪਾਤਸ਼ਾਹ ਸਿਰ ਨੰਗਾ ਕਰਕੇ ਐਵੇਂ ਹੱਥ ਲਾਲੇ ਫੇਰਤਾ ਤੇ ਸੀਸਾ ਵਿਖਾਤਾ, ਉਹ ਪਹਿਨਣ ਦਾ ਮਾਣ ਵੀ ਕੀ ਸੋਹਣੀ ਪੱਗ ਹੈ ਵੇਖ ਤੇਰੀ ਪਾਤਸ਼ਾਹ। ਇਹ ਪਹਿਨਣ ਦਾ ਮਾਣ ਵੀ ਬਾਦਸ਼ਾਹ ਨੂੰ ਝੂਠਾ ਹੀ ਸੀ ਨਾ, ਸਿਰ ਨੰਗੇ ਬੈਠਾ। ਇਹ ਜਿਵੇਂ ਜੁਲਾਹੇ ਨੂੰ ਠੱਗੀ ਕੀਤੀ ਸੀ, ਇਉਂ ਭਾਈ ਉਹ ਲੋਕ ਠੱਗੀ ਮਾਰਦੇ ਐ, ਪਰਮੇਸ਼ਰ ਦਾ ਭਜਨ ਨਹੀਂ ਉਹਨਾਂ ਦੇ ਅੰਦਰ ਹੈ। ਪੜ੍ਹੋ।
ਨਾਨਕ ਕੂੜੈ ਕਤਿਐ,
ਜਿਹੜਾ ਕਹਿੰਦੇ ਅਸੀਂ ਕੱਟਦੇ ਹਾਂ, ਸਰਵਣ ਗਿਆਨ ਕਰਦੇ ਹਾਂ, ਵੇਦਾਂਤ ਵਾਕਾਂ ਦਾ ਸਰਵਣ ਕਰਦੇ ਹਾਂ, ਸਭ ਕੂੜ ਹੀ ਹੈ, ਝੂਠ ਬੋਲਦੇ। ਮਹਾਰਾਜ ਕਹਿੰਦੇ ਹੈ ਸਰਵਣ ਰੂਪ ਕੱਟਣਾ ਜਿਹੜਾ ਦੱਸਦੇ ਹਨ।
ਕੂੜਾ ਤਣੀਐ ਤਾਣ।
ਜਿਹੜਾ ਕਹਿੰਦੇ ਹੁਣ ਅਸੀਂ ਮੰਨਣਾ ਕਰਦੇ ਹਾਂ, ਇਹ ਤਾਣਾ ਤਣਦੇ ਵੀ ਝੂਠੇ ਹੀ ਹਨ।
ਕੂੜਾ ਕੱਪੜ ਕਛੀਐ,
ਜਿਹੜਾ ਨਿਧਿਆਸਨ ਕਰਦੇ ਕਹਿੰਦੇ ਕੱਪੜੇ ਨੂੰ ਕੱਛਦੇ ਮਿਣਦੇ ਆ, ਇਹ ਵੀ ਕੂੜਾ ਹੀ ਹੈ ਉਹਨਾਂ ਦਾ।
ਕੂੜਾ ਪਹਿਨਣ ਮਾਣ।
ਜਿਹੜਾ ਕਹਿੰਦੇ ਤੱਤੋਂ ਦਾ ਸੋਧਨ ਕਰਕੇ ਅਸੀਂ ਸਰੂਪ ਨੂੰ ਹੁਣ ਸੁਖਿਆਤ ਕਰ ਲਿਆ ਹੈ, ਇਹ ਪਹਿਨਣ ਦਾ ਮਾਣ ਵੀ ਝੂਠਾ ਹੀ ਹੈ ਉਹਨਾਂ ਦਾ। ਇਸੇ ਪ੍ਰਕਾਰ ਹਾਂਜੀ
ਨਾਨਕ ਕੂੜੈ ਕਤਿਐ,
ਜਿਹੜੇ ਕਹਿੰਦੇ ਨਿਸ਼ਕਾਮ ਕਰਮਾਂ ਨੂੰ ਕਰਦੇ ਆ, ਇਹ ਵੀ ਕੱਟਣਾ ਉਹਨਾਂ ਕੂੜ ਹੀ ਹੈ।
ਕੂੜਾ ਤਣੀਐ ਤਾਣ।
ਜਿਹੜਾ ਕਹਿੰਦੇ ਅਸੀਂ ਉਪਾਸਨਾ ਕਰਦੇ ਹਾਂ, ਇਹ ਵੀ ਤਾਣਾ ਉਹਨਾਂ ਦਾ ਕੂੜਾ ਹੀ ਝੂਠਾ ਹੀ ਹੈ।
ਕੂੜਾ ਕੱਪੜ ਕਛੀਐ,
ਜਿਹੜਾ ਕਹਿੰਦੇ ਹਨ ਸਾਨੂੰ ਗਿਆਨ ਹੋ ਗਿਆ, ਹੁਣ ਇਹ ਕੂੜਾ ਕੱਪੜ ਦਾ ਬਸਤਰ ਦਾ ਕੱਛਣਾ ਮਿਲਣਾ ਵੀ ਝੂਠਾ ਹੀ ਹੈ।
ਕੂੜਾ ਪਹਿਨਣ ਮਾਣ।
ਜਿਹੜੇ ਕਹਿੰਦੇ ਹੁਣ ਸਾਨੂੰ ਸਰੂਪ ਦੀ ਲਖਤਾ ਹੋ ਗਈ, ਸੁਖਿਆਤਤਾ ਹੋ ਗਈ ਹੈ, ਇਹ ਵੀ ਪਹਿਨਣ ਦਾ ਜਿਹੜਾ ਮਾਣ ਹੈ ਝੂਠਾ ਹੀ ਹੈ ਉਹਨਾਂ ਦਾ।
ਮਹੱਲਾ ਪਹਿਲਾ।
ਇਸ ਪ੍ਰਕਾਰ ਐਵੇਂ ਝੂਠੇ ਬਚਨ ਕਰਦੇ ਆ, ਕਮਾਈ ਕੀਤੀ ਨਹੀਂ ਹੈ, ਉਹਨਾਂ ਦਾ ਸਭ ਕੁਝ ਝੂਠ ਹੀ ਝੂਠ ਹੈ। ਮਹਾਰਾਜ ਸਾਹਿਬ ਕਹਿੰਦੇ ਹਨ।
ਮਹੱਲਾ ਪਹਿਲਾ। ਬਾਂਗਾ ਬੁਰਗੂ ਸਿੰਘੀਆਂ,
ਇਹ ਭਾਈ ਮਹਾਰਾਜ ਕਹਿੰਦੇ ਬਾਂਗਾਂ ਦੇਣ ਵਾਲੇ ਜਿਹੜੇ ਕਾਜੀ ਹੈ, ਤੇ ਬੁਰਗੂ ਨਾਮ ਵੀ ਅਰਬੀ 'ਚ ਕਾਜੀ ਦਾ ਹੈ, ਪਰ ਇੱਥੇ ਬੁਰਗੂ ਨਾਮ ਸਾਧ ਸੰਗਤ ਜੀ ਖੋਖਰ ਜਿਹਾ ਵਜਾਉਣ ਵਾਲੇ, ਸ਼ੰਖ ਵਜਾਉਣ ਵਾਲੇ ਜਿਹੜੇ ਪੰਡਤ ਹਨਗੇ, ਬਾਂਗਾਂ ਦੇਣ ਵਾਲੇ ਕਾਜੀ ਮੁੱਲਾਂ ਤੇ ਬੁਰਗੂ ਸ਼ੰਖ ਵਜਾਉਣ ਵਾਲੇ, ਖੋਖਰ ਜਿਹਾ ਵਜਾਉਣ ਵਾਲੇ ਜੋ ਆਪਣੇ ਆਪ ਨੂੰ ਪੰਡਤ ਮੰਨਦੇ ਹਨ।
ਸਿੰਗੀਆਂ
ਸਿੰਗੀਆਂ ਹਰਨਾਂ ਦੀਆਂ ਵਜਾਉਣ ਵਾਲੇ ਜਿਹੜੇ ਜੋਗੀ ਹਨ,
ਨਾਲੇ ਮਿਲੀ ਕਲਾਣ।
ਤੇ ਕਲਿਆਣਾ ਦੇਣ ਵਾਲੇ ਮਰਾਸੀ, ਗਾਉਣ ਵਾਲੇ ਫਲਾਨਾ ਫਲਾਨੇ ਦਾ, ਫਲਾਨਾ ਫਲਾਨੇ ਦਾ, ਇਉਂ ਕਹਿ ਕੇ ਇਹ ਕਲਿਆਣ ਗਾਉਣ ਵਾਲੇ, ਜਸ ਗਾਉਣ ਵਾਲੇ ਜਿਹੜੇ ਮਰਾਸੀ ਹਨ, ਇਹ ਵੀ ਨਾਲ ਹੀ ਇਹਨਾਂ ਦੇ ਮਿਲ ਗਏ ਹਨ।
ਇਕ ਦਾਤੇ ਇਕ ਮੰਗਤੇ,
ਇੱਕ ਇਹਨਾਂ 'ਚ ਪੰਡਤ ਵਿਦਵਾਨ ਹੋ ਕੇ ਦਾਤੇ ਬਣੇ ਬੈਠੇ ਹੈ, ਇੱਕ ਮੰਗਤੇ ਬਣੇ ਹੈ ਮਰਾਸੀ।
ਨਾਮ ਤੇਰਾ ਤੇਰਾ ਪਰਵਾਣ।
ਅਸੀਂ ਤਾਂ ਮਹਾਰਾਜ ਨਾ ਦਾਤਿਆਂ ਦੀ ਲੋੜ ਰੱਖਦੇ ਇਹਨਾਂ ਦੀ, ਨਾ ਮੰਗਤਿਆਂ ਦੀ ਲੋੜ ਰੱਖਦੇ ਹਾਂ। ਤੇਰਾ ਨਾਮ ਹੀ ਸਾਨੂੰ ਪ੍ਰਮਾਣਿਕ ਹੈ, ਆਪਦਾ ਅੰਮ੍ਰਿਤ ਨਾਮ ਹੀ ਜਪਦੇ ਹਾਂ।
ਨਾਨਕ ਜਿਨੀ ਸੁਣ
ਬਾਂਗਾਂ ਬੁਰਗੂ ਸਿੰਘੀਆਂ, ਬਾਂਗਾਂ ਬਲੇਲ ਜਿਹੜੀ ਦੇਣੀ ਬਾਂਗ ਹੈ, ਤੇ ਬੁਰਗੂ ਸੰਖ ਜਸ ਦਾ ਵਜਾਉਣਾ ਚਾਹੀਦਾ ਹੈ, ਸਿੰਘੀਆਂ ਬ੍ਰਹਮਾਕਾਰ ਬਿਰਤੀਆਂ ਚਾਹੀਦੀਆਂ ਹਨ, ਤੇ ਨਾਲ ਹੀ ਕਲਿਆਣ ਦੇਣ ਵਾਲੇ ਜਿਹੜੇ ਪਰਮੇਸ਼ਰ ਦੇ ਜਸ ਗਾਉਣ ਵਾਲੇ, Kirtan ਵਾਲੇ, ਇਹ ਸਾਰੇ ਮਿਲ ਜਾਣੇ ਚਾਹੀਦੇ ਹਨ।
ਇਕ ਦਾਤੇ ਇਕ ਮੰਗਤੇ,
ਇਹਨਾਂ ਵਿੱਚੋਂ ਇੱਕ ਤਾਂ ਭਾਈ ਆਪਣੇ ਆਪ ਨੂੰ ਦਾਤੇ ਮੰਨੀ ਬੈਠੇ ਹੈ, ਇੱਕ ਜਾਚਕ ਮੰਨੀ ਬੈਠੇ ਹੈ।
ਨਾਮ ਤੇਰਾ ਪਰਵਾਣ।
ਸਾਨੂੰ ਤਾਂ ਦਾਤਾ ਜੀ ਆਪ ਕਾ ਨਾਮ ਹੀ ਪ੍ਰਮਾਣਿਕ ਹੈ।
ਨਾਨਕ ਜਿਨੀ ਸੁਣ ਕੈ ਮੰਨਿਆ,
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦਾ ਸਰਵਣ ਕੀਤਾ ਤੇ ਫਿਰ ਮੰਨਨ ਕੀਤਾ ਹੈ ਗੁਰਾਂ ਦੁਆਰਾ,
ਹਉ ਤਿਨਾ ਵਿਟਹੁ ਕੁਰਬਾਨ।
ਅਸੀਂ ਉਹਨਾਂ ਦੇ ਵਿੱਚੋਂ ਉੱਪਰੋਂ ਕੁਰਬਾਨ ਬਲਿਹਾਰ ਜਾਂਦੇ ਹਾਂ।
ਪੌੜੀ। ਮਾਇਆ ਮੋਹ ਸਭ ਕੂੜ ਹੈ,
ਇਹ ਜਿਹੜਾ ਮਾਇਆ ਦਾ ਮੋਹ ਹੈ ਸਭ ਭਾਈ ਝੂਠਾ ਹੀ ਹੈ, ਸਤਿਗੁਰੂ ਜੀ ਫਰਮਾਉਂਦੇ ਹਨ।
ਕੂੜੋ ਹੋਏ ਗਿਆ।
ਅੰਤ ਨੂੰ ਇਹ ਕੂੜੇ ਪਦਾਰਥਾਂ ਦਾ ਕੂੜਾ ਹੀ ਹੋ ਜਾਂਦਾ ਹੈ, ਸੁਆਹ ਹੋ ਜਾਂਦੇ, ਮਿੱਟੀ ਹੋ ਜਾਂਦੇ ਹੈ, ਝੂਠੇ ਹੀ ਨਿਕਲਦੇ ਹਨ।
ਹਉ ਮੈਂ ਝਗੜਾ ਪਾਇਓਨ,
ਇਹਨਾਂ ਵਿੱਚ ਜਿਹੜਾ ਲੱਗਾ ਅੰਤ ਨੂੰ ਉਹ ਵੀ ਕੂੜਾ ਝੂਠਾ ਹੀ ਹੋ ਜਾਂਦਾ ਹੈ।
ਹਉ ਮੈਂ ਝਗੜਾ ਪਾਇਓਨ।
ਦੇਹ ਦਿਹਾਸ ਦੀ ਹੰਗਤਾ ਜਿਹੜੀ ਹੈ, ਮੈਂ ਦੇਹ ਹਾਂ, ਇਹਨੂੰ ਝਗੜਾ ਹਉਮੈ ਦੇ ਵਿੱਚ ਪਾ ਛੱਡਿਆ ਜੰਮਣ ਮਰਨ ਦਾ।
ਝਗੜੈ ਜਗ ਮੋਇਆ,
ਸਾਰੇ ਝਗੜਾ ਕਰਦਾ ਹੋਇਆ ਉਤੋਂ ਮੱਧਮ ਕਨਿਸ਼ਟ ਪੁਣੇ ਦੇ ਸੁਭਾਅ ਵਿੱਚ ਜਗਤ ਮਿਰਤੂ ਦੇ ਵਸ ਹੋ ਰਿਹਾ ਹੈ।
ਗੁਰਮੁਖ ਝਗੜ ਚੁਕਾਇਓਨ।
ਗੁਰਮੁਖਾਂ ਨੇ ਝਗੜਾ ਚੱਕ ਦਿੱਤਾ ਹੈ।
ਇੱਕੋ ਰੱਬ ਰਹਿਆ,
ਇੱਕੋ ਹੀ ਪਰਮੇਸ਼ਰ ਵਿਆਪਕ ਹੋ ਰਿਹਾ, ਇੱਕੇ ਨੂੰ ਉਚਾਰਦੇ ਰਹਿੰਦੇ ਹਨ ਹਰ ਵਕਤ।
ਸਭ ਆਤਮ ਰਾਮ ਪਛਾਣਿਆ।
ਸਾਰਿਆਂ 'ਚ ਬ੍ਰਹਮ ਆਤਮਾ ਰਾਮ ਜੋ ਹੈ, ਤਤਪਰ ਦਾ ਲੱਖ ਸਰੂਪ, ਤੂੰ ਪਰ ਦਾ ਲੱਖ ਸਰੂਪ ਪਛਾਣ ਲਿਆ ਹੈ।
ਭਉ ਜਲ ਤਰ ਗਿਆ।
ਉਹ ਗੁਰਮੁਖ ਸੰਸਾਰ ਸਮੁੰਦਰ ਤੋਂ ਤਰ ਗਿਆ, ਮੁਕਤ ਹੋ ਗਿਆ ਹੈ।
ਜੋਤ ਸਮਾਣੀ ਜੋਤ ਵਿੱਚ,
ਉਸ ਦੀ ਜੋਤ ਪਰਤਕ ਜੋਤ ਜਿਹੜੀ ਹੈ ਅਦਵੈਤ ਆਨੰਦ ਰੂਪ ਜੋਤ 'ਚ ਸਮਾ ਗਈ ਹੈ।
ਹਰ ਨਾਮ ਸਮਾਇਆ।
ਜਿਨ੍ਹਾਂ ਦਾ ਮਨ ਹਰੀ ਦੇ ਨਾਮ 'ਚ ਸਮਾਇਆ ਹੋਇਆ ਹੈ, ਹਰੀ ਨਾਮੀ ਦੇ 'ਚੋਂ ਸਮਾ ਗਿਆ, ਭੇਦ ਹੋ ਗਏ ਹੈ। ਜਿਵੇਂ ਦੀਵੇ ਦੀ ਜੋਤ ਸੂਰਜ ਦੇ ਚਾਨਣ ਵਿੱਚ ਹੀ ਸਮਾ ਜਾਂਦੀ, ਲੈ ਹੋ ਜਾਂਦੀ ਹੈ। ਐ ਬਿਰਤੀ ਗਿਆਨ ਜਿਹੜਾ ਹੈ ਜੋਤ, ਇਹ ਵਿੱਚੇ ਜੋਤੀ ਅਦਵੈਤ ਆਨੰਦ ਦੇ ਸਮਾ ਜਾਂਦੀ, ਸੂਰਜ ਦੇ ਪ੍ਰਕਾਸ਼ ਦੇ ਅੱਗੇ ਜਿਵੇਂ ਦੀਵੇ ਦੀ ਰੋਸ਼ਨੀ ਸਮਾ ਜਾਂਦੀ ਹੈ। ਕਿਉਂ ਸੰਸਾਰ ਤੋਂ ਹਰੀ ਦੇ ਨਾਮ ਕਰਕੇ ਵਾਹਿਗੁਰੂ ਚੋਂ ਸਮਾ ਗਿਆ, ਭੇਦ ਹੋ ਗਿਆ ਹੈ।